ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗਏ ਸੀ ਅਸੀਂ ਮੇਲੇ 'ਤੇ, ਤੇ ਉੱਥੇ ਛੋਟੀਆਂ ਛੋਟੀਆਂ ਕਲਿੱਪਾਂ ਸੀ ਜਿਹੜੀਆਂ ਉਹ ਆਪਾਂ ਫੋਨ ਦੇ ਵਿੱਚ ਕੈਪਚਰ ਕਰ ਲਈਆਂ ਸੀਗੀਆਂ, ਤੇ ਗਿੱਲ ਸਾਹਿਬ ਇੱਥੇ ਹਰਗੁਣ ਨੂੰ ਲਈ ਖੜੇ ਸੀਗੇ, ਤੇ ਛੋਟਾ ਜਿਹਾ ਬਲੌਗ ਆਪਾਂ ਸ਼ੇਅਰ ਕਰਨ ਲੱਗੇ ਆਂਗੇ ਆਪਣਾ। ਤੇ ਇੱਥੇ ਆਪਾਂ ਚੱਲੇ ਸੀਗੇ ਮੇਲੇ ਤੇ, ਠੀਕ ਹੈ ਜੀ। ਮੇਲਾ ਸਾਡੇ ਜਿਹੜੀ ਲੋਕਲ ਮਾਰਕੀਟ ਸਾਨੂੰ ਲੱਗਦੀ ਹੈ ਬੁਢਲਾਡਾ ਸ਼ਹਿਰ, ਉੱਥੇ ਲੱਗਿਆ ਹੈਗਾ ਤੇ ਕਾਫੀ ਦਿਨ ਹਾਲੇ ਲੱਗਿਆ ਰਹੂਗਾ। ਜੇ ਕਿਸੇ ਨੇ ਆਉਣਾ ਹੋਇਆ ਤਾਂ ਆ ਵੀ ਸਕਦੇ ਹੋਗੇ। ਤੇ ਛੋਟਾ ਜਿਹਾ ਮੇਲਾ ਲੱਗਿਆ, ਹਰ ਸਾਲ ਲੱਗਦਾ ਉੱਥੇ ਜੀ, ਬੁਢਲਾਡਾ ਸ਼ਹਿਰ ਦੇ ਵਿੱਚ, ਬਾਹਰਲੀ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ, ਠੀਕ ਹੈ ਜੀ। ਇੱਥੇ ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਸੀ ਜਿਹੜੀਆਂ ਉਹ ਬਣਾ ਲਈਆਂ ਸੀਗੀਆਂ। ਵਧੀਆ ਇੰਜੋਏ ਕਰਕੇ ਆਏ ਅਸੀਂ ਮੇਲੇ 'ਤੇ। ਕਾਫੀ ਜਿਹੜੇ ਝੂਲੇ ਵਗੈਰਾ ਸੀ ਬੱਚਿਆਂ ਲਈ ਹੈ ਨਾ, ਇੰਜੋਇਮੈਂਟ ਦਾ ਕੀਤਾ ਹੋਇਆ ਸੀ ਉਹਨਾਂ ਨੇ ਸਾਰਾ। ਇੱਥੇ ਅਸੀਂ ਬਈ ਮੌਤ ਦਾ ਜਿਹੜਾ ਖੂਹ ਕਹਿੰਦੇ ਨੇ ਜਿਹਨੂੰ, ਮੌਤ ਦਾ ਖੂਹ ਦੇਖਿਆ। ਦੇਖੋ, ਵੀਰ ਨਾ ਮੋਟਰਸਾਈਕਲ ਚਲਾਉਂਦਾ ਸੀ ਅਤੇ ਨਾਲ ਗੱਡੀ ਵੀ ਚਲਾਈ ਸੀ ਇਹਨਾਂ ਨੇ, ਅਤੇ ਦੋ ਮੋਟਰਸਾਈਕਲ ਅਤੇ ਇੱਕ ਗੱਡੀ ਇਕੱਠੇ ਚਲਾਏ ਸੀਗੇ। ਵਾਹ ਕਿਆ ਬਾਤ ਹੈ! ਬਹੁਤ ਡਰ ਲੱਗ ਰਿਹਾ ਸੀ ਹੈ ਨਾ ਵੀ ਇਹ ਗਿਰਨਗੇ, ਪਰ ਇਹਨਾਂ ਨੂੰ ਐਕਸਪੀਰੀਅੰਸ ਹੁੰਦਾ ਹੈਗਾ ਹੈ ਨਾ। ਅਤੇ ਬਾਕੀ ਹੈ ਨਾ ਬਈ ਕਹਿੰਦੇ ਹੁੰਦੇ ਨੇ ਹੈ ਨਾ ਵੀ ਰੋਟੀ ਕਾਰੇ ਕਰਾਉਂਦੀ ਆ ਹੈ ਨਾ, ਢਿੱਡ ਕਾਰੇ ਕਰਾਉਂਦਾ ਗਾ, ਅਤੇ ਆਪੋ ਆਪਣਾ ਹੈ ਨਾ ਕਮਾਈ ਦਾ ਸਾਧਨ ਹੈ ਸਾਰਿਆਂ ਦਾ। ਅਤੇ ਚਲੋ ਜੀ, ਇੱਥੇ ਆਪਾਂ ਤੁਰ ਫਿਰ ਕੇ ਮੇਲਾ ਦੇਖਿਆ, ਪਰ ਆਪਾਂ ਝੂਟੇ ਝਾਟੇ ਕਿਤੇ ਨਹੀਂ ਲਏ ਹੈਗੇ ਗੇ, ਕਿਉਂਕਿ ਇੰਨਾ ਵਧੀਆ ਨਹੀਂ ਲੱਗਿਆ ਸਿਸਟਮ ਝੂਟਿਆਂ ਵਾਲਾ, ਕਿਉਂਕਿ ਥੋੜ੍ਹੇ ਡਰਾਵਨੇ ਸੀਗੇ ਝੂਲੇ ਜ਼ਿਆਦਾ। ਅਤੇ ਇੱਥੇ ਆਪਾਂ ਮੌਤ ਦਾ ਖੂਹ ਜੀ ਆਹ ਸੀਗਾ ਡਰਾਵਨਾ ਜਿਹੜਾ ਭੂਤ ਵਾਲਾ ਬੰਗਲਾ ਸੀਗਾ, ਉਹਦੇ ਵਿੱਚ ਮੈਂ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਗਿੱਲ ਸਾਹਿਬ ਨੇ ਮੈਨੂੰ ਮਨਾ ਕਰਤਾ ਕਿ ਤੂੰ ਨਹੀਂ ਜਾਣਾ ਹੈਗਾ। ਉਸ ਤੋਂ ਬਾਅਦ ਆਪਾਂ ਥੋੜ੍ਹੇ ਬਹੁਤੇ ਏਅਰਿੰਗਸ ਵਗੈਰਾ ਦੇਖੇ। ਅਤੇ ਚਲੋ ਜੀ, ਵਧੀਆ ਲੱਗਿਆ ਬਲੌਗ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਅਤੇ ਹੁਣ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।